ਤਸਵੀਰਾਂ ਮੁਕੇਰੀਆਂ ਦੀਆਂ ਹਨ ਜਿੱਥੇ ਕਿ ਬੀਤੀ ਦੇਰ ਰਾਤ ਟਰੈਕਟਰ ਤੇ ਕਾਰ ਵਿਚਕਾਰ ਵੱਡੀ ਟੱਕਰ ਹੋਣ ਕਾਰਨ ਭਿਆਨਕ ਹਾਦਸਾ ਵਾਪਰਿਆ मेरा नाम विवेक गौतम है मैं, मैं गाज़ियाबाद का रहने वाला हूँ हम लोग तीन जने थे गाड़ी में हम दिल्ली से जम्मू जा रहे थे किसी काम से हमारा एक या दो दिन में वापसी भी थी वहाँ से लेकिन ये कोट द्वार पड़ता है ना मुख्य एरिया में हमारा एक्सीडेंट हो गया ट्रैक्टर के साथ वो ट्रैक्टर के साथ एक्सीडेंट कैसे हुआ ये मेरे को अभी तक नहीं पता लगा क्योंकि मैं तो बेहोशी हो गया था वहाँ पर हाँ गाड़ी चला रहे थे नहीं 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 बैठा हुआ था को ड्राइवर सीट को ड्राइवर सीट पे तो पर वो वो तो अभी थाने में ही है मेरी उनसे ज़्यादा बात ही नहीं हुई क्योंकि सुबह से टाइम ही नहीं मिला उनको भी कोई आ रहा है कोई लेके जा रहा है उनको कुछ हादसा कैसे हुआ ये ये कुछ भी मेरे को कुछ याद नहीं है मेरे को बस इतना पता है कि गाड़ी का एक्सीडेंट हुआ था होने के बाद मेरे को गाड़ी से निकाल रहे थे वो लोग वहाँ मेरे को थोड़ा सा होश आया था और उसके बाद फिर ब्लैकआउट था ਫਿਰ ਸਿਨਾ ਹਸਪੀਟਲ ਮੇਂ ਮੇਰ ਕੋ ਹਸਾਇਆ ਸੁਬਾ ਮੇਰਾ ਨਾਮ ਭਾਜੀ ਮਨਜੀਤ ਸਿੰਘ ਕਿੱਦਾਂ ਹਾਸਾ ਕਿਤਾ ਵਾਪਰਿਆ ਇਹ ਭਾਜੀ ਰਾਤੀ ਖਾਲੀ ਕਰਕੇ ਮਿਲ ਚੋ ਆ ਰਹੇ ਸੀ ਰਾਤੀ 12 ਵਜੇ ਦਾ ਟਾਈਮ ਆ ਤੇ ਆਪਣੇ ਟਰੈਕਟਰ ਲੰਘ ਗਿਆ ਵਾ ਬੇ ਇਧਰੋਂ ਗੱਡੀ ਆਈ ਭਾਜੀ ਤੇ ਗੱਡੀ ਵੱਜੀ ਟਰੈਕਟਰ ਚ ਗੱਡੀ ਕਿਹੜੀ ਸਾਈਡ ਤੋਂ ਆਈ ਗੱਡੀ ਇਧਰੋਂ ਆ ਰਹੀ ਸੀ ਭਾਜੀ ਗਰਦਾਪੁਰ ਰੋਡ ਤੇ ਸਹੀਂ ਬੱਸ ਸਟੈਂਡ ਵਾਲੇ ਪਾਸੇ ਹੀ ਮਕੇਰੀਆਂ ਵਾਲੇ ਖਾਲੀ ਕਰਕੇ ਜਾ ਰਹੇ ਸੀ ਅਸੀਂ ਖਾਲੀ ਕਰਕੇ ਜਾ ਰਹੇ ਸੀ ਭਾਜੀ ਹਾਂਜੀ ਨੇ ਪਾਜੀ ਟਰੈਕਟਰ ਨੰਗ ਗਿਆ ਵਾ ਗੱਡੀ ਫਾਸਟ ਆਈ ਆ ਤੇ ਗੱਡੀ ਵੱਜੀ ਆ ਗੱਭੇ ਗੱਡੀ ਵੱਜੀ ਉਹਨੇ ਉਹਦੇ ਕਰਕੇ ਹੋਇਆ ਕੰਮ ਜਿਓ ਤਿੰਨ ਜਣੇ ਸੀ ਟਰੈਕਟਰ ਦੇ ਉੱਤੇ ਤਿੰਨ ਚਾਰ ਜਣੇ ਸੀ ਬਾਜੀ ਨਾਲ ਕਿਹਦਾ ਬਚਾ ਆ ਬਾਜੀ ਬਚਾਅ ਹੋ ਗਿਆ ਵੈਸੇ ਉਦਾਂ ਸਰੀਆ ਸਾਹ ਦਾ ਮੁੰਡੇ ਨੂੰ ਸੱਟਾਂ ਲੱਗੀਆਂ ਵਾ ਹਾਂਜੀ ਟਰੈਕਟਰ ਦਾ ਕੰਮ ਤਾਂ ਕੰਮ ਲੱਗਦਾ ਟਰੈਕਟਰ ਤੇ ਬਾਜੀ ਇਸ ਟਾਈਮ ਖਤਮ ਹੋ ਗਿਆ ਕੰਡਮ ਹੋ ਗਿਆ ਟਰੈਕਟਰ ਦਾ ਟਰੈਕਟਰ ਦਾ ਰਿਆ ਹੀ ਕੁਛ ਨਹੀਂ ਤੇ ਵੇਖਿਓ ਤੁਹਾਡੇ ਸਾਹਮਣੇ ਹੀ ਟਰੈਕਟਰ ਜੋ ਵੀ ਹੈ ਵਾ ਹਾਂ ਸਰੀਕ ਐਕਸੀਡੈਂਟ ਹੋਇਆ ਕਿ ਇਸ ਸਾਰਾ ਮਾਮਲਾ ਕਿਦਰਾ ਵਾਪਰਿਆ ਗਾ ਬੀਤੀ ਰਾਤ ਜੀ 12:30 ਪੁਣੇ 1 ਵਜੇ ਸਾਨੂੰ ਇਤਲਾਹ ਮਿਲੀ ਸੀ ਕਿ ਮੱਕੜਾ ਹਸਪੀਟਲ ਦੇ ਸਾਹਮਣੇ ਇੱਕ ਕਾਰ ਆ ਰਹੀ ਸੀ ਦਸੂਹੇ ਤੋਂ ਦਸੂਹਾ ਸਾਈਡ ਤੋਂ ਤੇ ਟਰੈਕਟਰ ਵਾਲਾ ਜਿਹੜਾ ਸਗਾ ਉਹ ਗਰਦਾਸਪੁਰ ਦਾ ਰਹਿਣ ਵਾਲਾ ਸੀ ਉਹ 슈ਗਰ ਮਿਲ ਤੋਂ ਗੰਨੇ ਛੱਡ ਕੇ ਵਾਪਸ ਟਰਾਲੀ ਲੈ ਕੇ ਆ ਰਿਹਾ ਸੀਗਾ ਜਦੋਂ ਮੇਨ ਜੀਟੀ ਰੋਡ ਤੇ ਮੱਕੜਾ ਹਸਪੀਟਲ ਨੂੰ ਘੱਟ ਤੋਂ ਉੱਪਰ ਚੜਨ ਲੱਗਾ ਤੇ ਕਾਰ ਉਹਦੇ ਵਿੱਚ ਟਕਰਾ ਗਈ ਟਰੈਕਟਰ ਦਾ ਵੀ ਕਾਫੀ ਨੁਕਸਾਨ ਹੋ ਗਿਆ ਉਹਦੇ ਦੋ ਟੋਟੇ ਹੋ ਗਏ ਤੇ ਜਿਹੜੀ ਕਾਰ ਸੀਗੀ ਜੀ ਕਾਰ ਵਾਲੇ ਦਾ ਵੀ ਕਾਫੀ ਨੁਕਸਾਨ ਹੋ ਗਿਆ ਤੇ ਕਾਰ ਵਾਲੇ ਨੇ ਵੀ ਸੱਟਾਂ ਲੱਗੀਆਂ ਹੋਈਆਂ ਤੇ ਟਰੈਕਟਰ ਵਾਲੇ ਦੀ ਵੀ ਸੱਟ ਲੱਗੀ ਆ ਦੋਨੇ ਹੀ ਇਹ ਪਾਰਟੀਆਂ ਦਾਖਲਾ ਹੋ ਹਸਪੀਟਲ ਦੇ ਵਿੱਚ ਤੇ ਜਿਹਨਾਂ ਦਾ ਇਲਾਜ ਚੱਲ ਰਿਹਾ ਵਾ ਜੋ ਟਰੈਕਟਰ ਵਾਲੇ ਜਾਂ ਕਾਰ ਵਾਲੇ ਆ ਗਏ ਸਾਡੇ ਕੋਲ ਉਹਨਾਂ ਦੇ ਬੰਦੇ ਆਏ ਆ ਉਹ ਬੈਠ ਕੇ ਜਿਵੇਂ ਕਰਨਗੇ ਉਵੇਂ ਕਾਰ ਵੀ ਹਲ ਚਲਿਆਵਾਂਗੇ ਸਰ ਗੱਡੀ ਕਿੱਧਰੋਂ ਕਿੱਧਰ ਜਾ ਰਹੀ ਸੀ ਜਿਹੜੀ ਕਾਰ ਵਾਲੇ ਜਿਹੜੇ ਕਾਰ ਵਾਲੇ ਸੀਗੇ ਜੀ ਇਹ ਗਾਜ਼ੀਆਬੱਦ ਤੋਂ ਆਏ ਸੀਗੇ ਜੀ ਇਹ ਜੰਮੂ ਜਾ ਰਹੇ ਸੀਗੇ ਤਿੰਨ ਜਣੇ ਸੀਗੇ ਸਵਾਰ ਜੀ ਕਾਰ ਦੇ ਵਿੱਚ ਤੇ ਟ੍ਰੈਕਟਰ ਵਾਲਾ ਕੱਲਾ ਮੇਲ ਚ ਗਨੇ ਸਿੱਟ ਕੇ ਵਾਪਸ ਆਪਣੇ ਪਿੰਡ ਨੂੰ ਗਰਦਾਸਪੁਰ ਨੂੰ ਚੱਲਿਆ ਗਿਆ